ਪੰਜਾਬ ਦੇ ਲੱਖਾਂ ਪੈਨਸ਼ਨ ਧਾਰਕਾਂ ਦੇ ਲਈ ਵੱਡੀ ਖੁਸ਼ਖਬਰੀ ਹੈ। ਦੱਸ ਦਈਏ ਕਿ ਹੁਣ ਉਹਨਾਂ ਨੂੰ ਬੈਂਕਾਂ ਦੇ ਵਿੱਚ ਚੱਕਰ ਨਹੀਂ ਕੱਟਣੇ ਪੈਣਗੇ। ਤਾਂ ਤੁਸੀਂ ਵੀ ਕਰ ਲਓ ਇਹ ਕੰਮ। ਤਾਂ ਹੁਣ ਪੰਜਾਬ ਭਰ ਦੇ ਵਿੱਚ ਲੱਖਾਂ ਪੈਨਸ਼ਨ ਧਾਰਕਾਂ ਦੇ ਲਈ ਵੱਡੀ ਖੁਸ਼ਖਬਰੀ ਹੈ। ਤਾਂ ਭਾਰਤ ਦੇ ਲੱਖਾਂ ਬਜ਼ੁਰਗ ਪੈਨਸ਼ਨਰਾਂ ਲਈ ਇਹ ਅਹਿਮ ਤੇ ਵੱਡੀ ਖਬਰ ਹੈ। ਉਹਨਾਂ ਨੂੰ ਆਪਣੀ ਪੈਨਸ਼ਨ ਜਾਰੀ ਰੱਖਣ ਲਈ ਬੈਂਕਾਂ ਜਾਂ ਸਰਕਾਰੀ ਦਫ਼ਤਰਾਂ ਵਿੱਚ ਜਾਣ ਜਾਂ ਲੰਬੀਆਂ ਕਤਾਰਾਂ ਵਿੱਚ ਖੜ੍ਹੇ ਹੋਣ ਦੀ ਜ਼ਰੂਰਤ ਨਹੀਂ ਪਵੇਗੀ। ਤਾਂ ਕਰਮਚਾਰੀ ਭਵਿੱਖ ਨਿਧੀ ਸੰਗਠਨ ਨੇ ਇੰਡੀਆ ਪੋਸਟ ਪੇਮੈਂਟਸ ਬੈਂਕ ਨਾਲ ਸਾਂਝੇਦਾਰੀ ਕਰਕੇ ਇੱਕ ਮੁਫਤ ਡੋਰ ਸਟੈਪ ਸੇਵਾ ਸ਼ੁਰੂ ਕੀਤੀ ਹੈ, ਜਿੱਥੇ ਕਿ ਇੱਕ ਡਾਕੀਆ ਨਿੱਜੀ ਤੌਰ ਤੇ ਤੁਹਾਡੇ ਘਰ ਆਵੇਗਾ ਤੇ ਤੁਹਾਡਾ ਡਿਜੀਟਲ ਜੀਵਨ ਸਰਟੀਫਿਕੇਟ ਜਮ੍ਹਾਂ ਕਰੇਗਾ। ਇਹ ਸੇਵਾ ਖਾਸ ਤੌਰ ਤੇ ਕਰਮਚਾਰੀ ਪੈਨਸ਼ਨ ਯੋਜਨਾ ਵਿੱਚ ਦਰਜ ਲਗਭਗ ਸੱਤ ਪੁਆਇੰਟ ਅੱਠ ਮਿਲੀਅਨ ਪੈਨਸ਼ਨਰਾਂ ਲਈ ਸ਼ੁਰੂ ਕੀਤੀ ਗਈ ਹੈ ਤੇ ਬਜ਼ੁਰਗਾਂ ਨੂੰ ਇਸ ਸੇਵਾ ਲਈ ਇੱਕ ਪੈਸਾ ਵੀ ਖਰਚ ਨਹੀਂ ਕਰਨਾ ਪਵੇਗਾ। ਤਾਂ ਈ ਪੀ ਐਫ ਓ ਸਾਰੀ ਲਾਗਤ ਨੂੰ ਕਵਰ ਕਰੇਗਾ। ਇੱਕ ਡਾਕੀਆ ਜਾਂ ਗ੍ਰਾਮੀਣ ਡਾਕ ਸੇਵਕ ਤੁਹਾਡੇ ਘਰ ਆਵੇਗਾ ਤੇ ਫੇਸ ਸਕੈਨ ਜਾਂ ਫਿੰਗਰਪ੍ਰਿੰਟ ਦੀ ਵਰਤੋਂ ਕਰੇਗਾ ਅਤੇ ਬਾਇਓਮੈਟ੍ਰਿਕਸ ਦੀ ਤਸਦੀਕ ਕਰੇਗਾ ਅਤੇ ਤੁਰੰਤ ਤੁਹਾਡਾ ਜੀਵਨ ਸਰਟੀਫਿਕੇਟ ਤਿਆਰ ਕਰੇਗਾ।